ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ।
School of Eminence Mall Road Amritsar ਨੂੰ ਤੁਸੀਂ ਦੇਖ ਹੀ ਰਹੇ ਹੋ, ਇਨਫਰਾਸਟ੍ਰਕਚਰ ਮੂੰਹ ਬੋਲਦਾ ਹੈ। ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ, ਬਹੁਤ ਵਧੀਆ ਫਰਨੀਚਰ ਹੈ, projectors, teaching learning aids, T V, K ਯਾਨਸ, ਇਹੋ ਜਿਹੀਆਂ ਸਾਰੀਆਂ ਫੈਸਿਲਿਟੀਜ਼ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ ਵੀ ਅਵੇਲੇਬਲ ਨਹੀਂ ਨੇ, ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ, ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਮੈਂ ਟੀਚਰ ਸੀ, ਜੌਬ ਕਰਦੀ ਸੀ ਪਹਿਲਾਂ।
ਤੇ ਅਹ, ਇੱਥੇ ਪਾਇਲ ਦੇ ਵਿੱਚ ਰਾਵਣ ਦਾ ਸਟੈਚੂ ਬਣਿਆ ਹੋਇਆ ਹੈ ਤੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ, ਕੀ ਕਾਰਨ?
ਹਾਂਜੀ। ਇਹ ਤਾਂ ਜੀ ਦੋਵੇਂ ਫੈਮਿਲੀ ਨੂੰ ਪਤਾ ਹੋਵੇਗਾ, ਕਿਉਂਕਿ ਮੈਨੂੰ ਇਹਨਾਂ ਬਾਰੇ ਇੰਨਾ ਕੁਛ ਨਹੀਂ ਨੌਲੇਜ।
ਤੁਸੀਂ ਭਰਾ ਮੰਨਦੇ ਹੋ, ਪੂਜਾ ਕਰਦੇ ਹੋ, ਉਸਦੀ ਕੀ ਵਜ੍ਹਾ
ਹਾਂਜੀ। ਮੈਂ ਅਠਾਰਾਂ ਸਾਲ ਤੋਂ ਇਹਨਾਂ ਨੂੰ ਰੱਖੜੀ ਬੰਨ੍ਹਦੀ ਹਾਂ। ਜਦੋਂ ਜਾਣੀ ਕਿ ਮੈਨੂੰ ਸੁਪਨੇ ਵਿੱਚ ਇਹਨਾਂ ਦੇ ਦਰਸ਼ਨ ਹੋਏ ਸੀਗੇ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਭਰਾ ਹੀ ਮੰਨਿਆ।
ਤੇ ਕਾਰਨ ਕੀ ਰਿਹਾ ਉਸਦਾ, ਕਿਸ ਤਰੀਕੇ ਨਾਲ ਦਰਸ਼ਨ?
ਉਹ ਜੀ ਜਦੋਂ ਆਪਣੇ ਇਹ ਨਵੇਂ ਰੀਨਿਊ ਕਰਵਾ ਰਹੇ ਸੀ ਇਹਨਾਂ ਦੀ ਪ੍ਰਤਿਮਾ ਨੂੰ, ਤਾਂ ਮੈਨੂੰ ਸੁਪਨਾ ਆਇਆ ਸੀ ਇਹਨਾਂ ਦੇ ਪੇਟ ਦੀ ਸਾਈਡ 'ਤੇ ਸੀਮਟ ਵਗੈਰਾ ਨਹੀਂ ਲੱਗਿਆ ਹੋਇਆ। ਔਰ ਜਦੋਂ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਨਾ, ਜਾ ਕੇ ਉੱਧਰ ਦੇਖਿਆ, ਕਿਆ ਪਤਾ ਤੇਰੇ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ। ਔਰ ਜਦੋਂ ਮੈਂ ਆਈ ਔਰ ਜਿਸ ਤਰ੍ਹਾਂ ਮੈਨੂੰ ਸੁਪਨੇ 'ਚ ਦਿਖਿਆ, ਸੇਮ ਵੈਸੇ ਹੀ ਸੀ। ਔਰ ਇੰਨਾ ਵਿਜ਼ੀਬਿਲਟੀ ਦੇ ਵਿੱਚ ਤਾਂ ਨਜ਼ਰ ਆਉਂਦਾ ਅਗਰ ਉਹ ਖੁਦ ਦਿਖਾ ਰਹੇ ਨੇ, ਅਦਰਵਾਈਜ਼ ਮੈਂ ਕਦੇ ਇਹਨਾਂ ਦੀ ਪ੍ਰਤਿਮਾ ਹੀ ਨਹੀਂ ਸੀ ਦੇਖਾ, ਨਾ ਹੀ ਤਾਂ ਮੈਨੂੰ ਸੁਪਨਾ ਵੀ ਕਿਤੋਂ ਆਉਣਾ ਸੀ।
ਤੇ ਹੁਣ ਅਠਾਰਾਂ ਸਾਲ ਤੋਂ ਤੁਸੀਂ ਪੂਜਾ ਕਰਦੇ ਆ ਰਹੇ ਹੋ, ਤੇ ਕਦੇ ਕੋਈ ਵਿਸ਼ ਵੀ ਮੰਗੀ ਇਹਨਾਂ ਤੋਂ?
ਹਾਂਜੀ। ਹਾਂਜੀ, ਮੈਂ ਜਿੰਨਾ ਕੁਛ ਮੰਗਦੀ ਹਾਂ ਸਾਰਾ ਕੁਛ ਹੀ ਦਿੰਦੇ ਨੇ, ਹਰ ਵਿਸ਼ ਪੂਰੀ ਹੁੰਦੀ ਆ।
ਕੀ ਗੱਲਬਾਤ ਵੀ ਹੁੰਦੀ ਹੈ ਭੈਣ ਭਰਾ ਚ?
ਕਦੇ ਕਦੇ ਸੁਪਨੇ ਆਉਂਦੇ ਆ, ਕਦੇ ਕਦੇ ਜਾਣੀ ਕਿ ਦਿਖ ਰਹੀ ਆ, ਜਿਵੇਂ ਮੈਂ ਸੋਚਦੀ ਹੁੰਦੀ ਆ ਕਿ ਇਹਨਾਂ ਦਾ ਮੈਂ ਤਾਂ ਮੁਕਟ ਵਗੈਰਾ ਸਜਾ ਰਹੀ ਹਾਂ, ਤਾਂ ਉਹ ਸੁਪਨੇ ਦਿਖ ਜਾਂਦੇ ਆ ਮੈਨੂੰ।
ਕਿੱਦਾਂ ਬਾਕੀ ਲੋਕ ਕਿਵੇਂ ਕਹਿੰਦੇ, ਜਿਵੇਂ ਫੈਮਿਲੀ ਕਈ ਵਾਰੀ ਇਤਰਾਜ਼ ਜਤਾਉਂਦੀ ਹੈ?
ਆਪਣੇ ਪਾਇਲ ਵਿੱਚ ਤਾਂ ਜੀ ਸਾਰੇ ਹੀ ਇਹਨਾਂ ਦੀ ਪੂਜਾ ਕਰਦੇ ਆ। ਪਾਇਲ ਵਿੱਚ ਤਾਂ ਨਹੀਂ ਕੋਈ ਐਸਾ ਬੰਦਾ ਜੋ ਇਹਨਾਂ ਨੂੰ ਨੈਗੇਟਿਵ ਰੋਲ ਦੇ ਵਿੱਚ ਕਿਰਦਾਰ 'ਚ ਦਿਖਾਉਣਗੇ। ਪਾਇਲ ਵਿੱਚ ਸਾਰੇ ਹੀ ਇਹਨਾਂ ਦੀ ਪੂਜਾ ਕਰਦੇ ਆ। ਹਾਂ, ਅਦਰ ਕੰਟਰੀਜ਼ ਦਾ, ਅਦਰ ਲੋਕਾਂ ਲਈ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਹਰ ਇੱਕ ਦੀ ਆਪਣੀ ਸੋਚ ਆ। ਉਹਨਾਂ ਨੇ ਕੋਈ ਇਹਨਾਂ ਨੂੰ ਅੱਛਾ ਕਹੇਗਾ, ਕੋਈ ਬੁਰਾ ਵੀ ਕਹੇਗਾ।
ਜਿਵੇਂ ਬਾਕੀ ਦੇਸ਼ ਦੇ ਕਈ ਹਿੱਸਿਆਂ 'ਚ ਦੁਸਹਿਰਾ ਮਨਾਇਆ ਜਾਂਦਾ ਤੇ ਉਦੋਂ ਪੁਤਲੇ ਫੂਕੇ ਜਾਂਦੇ ਆ, ਤੇ ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਜੇ ਬਾਕੀ ਲੋਕਾਂ ਲਈ Dussera, ਸਾਡੇ ਲਈ ਬਸ ਇਹ ਹੈ ਕਿ ਠੀਕ ਹੈ, ਇੱਕ ਫੈਸਟੀਵਲ ਆ, ਬਟ ਅਦਰਵਾਈਜ਼ ਇਹਦੇ ਵਿੱਚ ਇੱਕ ਕਹਿੰਦੇ ਕਿ ਜਿਵੇਂ ਰਾਮ ਜੀ ਦੀ ਜਿੱਤ ਹੋਈ ਹੈ ਤਾਂ ਉਹ ਫੈਸਟੀਵਲ ਮਨਾਇਆ ਜਾਂਦਾ। ਬਟ ਜਦੋਂ ਅਸੀਂ ਇੱਥੇ ਆਉਂਦੇ ਹਾਂ ਅਤੇ ਇਹਨਾਂ ਦਾ ਜਦੋਂ ਦਾਹਨ ਹੁੰਦਾ ਤਾਂ ਮੈਂ ਉਹ ਚੀਜ਼ ਨਹੀਂ ਦੇਖਦੀ।
ਤੇ ਕਿੰਨੇ ਸਾਲਾਂ ਤੋਂ ਇੱਥੇ ਲੋਕ ਆਉਂਦੇ ਆ ਤੇ ਕੁਛ ਹਿਸਟਰੀ ਬਾਰੇ ਪਤਾ ਹੋ?
ਜੀ, ਸਾਨੂੰ ਖੁਦ ਨੂੰ ਇੱਥੇ ਤੇਈ ਚੌਵੀ ਸਾਲ ਹੋ ਗਏ ਆਇਆਂ ਨੂੰ। ਸਾਡੇ ਤੋਂ ਪਹਿਲਾਂ ਦੀ ਇਹਨਾਂ ਦੀ ਪੂਜਾ ਹੁੰਦੀ ਆ। ਔਰ ਇਹਨਾਂ ਦੀ ਪ੍ਰਤਿਮਾ ਵੀ ਸੁਣਿਆ ਸੀਗਾ ਇਹਨਾਂ ਤੋਂ ਹੀ, ਦੁਬੇ ਫੈਮਿਲੀ ਤੋਂ, ਕਿ ਇਹਨਾਂ ਦੀ ਪ੍ਰਤਿਮਾ ਜਿਨ੍ਹਾਂ ਨੇ ਤੋੜੀ ਸੀਗੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਸੀ।
ਦੁਸਹਿਰੇ ਵਾਲੇ ਦਿਨ ਕਿਸ ਤਰੀਕੇ ਨਾਲ ਪੂਜਾ ਕੀਤੀ ਜਾਂਦੀ?
ਦੁਸਹਿਰੇ ਵਾਲੇ ਦਿਨ 'ਚ ਇਹਨਾਂ ਦੇ ਬਸ ਇੱਕ ਜਿਵੇਂ ਬੱਕਰਾ ਲਿਆ ਕੇ ਉਹਦੇ ਹਲਕੇ ਜਿਹੇ ਕੰਨ ਨੂੰ ਕੱਟ ਲਗਾਇਆ ਜਾਂਦਾ, ਉਹ ਹਲਕਾ ਜਿਹਾ ਬਲੱਡ ਦਿੱਤਾ ਜਾਂਦਾ ਔਰ ਸ਼ਰਾਬ ਚੜਾਈ ਜਾਂਦੀ ਹੈ ਇਹਨਾਂ ਨੂੰ। ਬਸ ਇਹਨਾਂ ਦੇ ਮੂੰਹ ਦੇ ਕੋਲ ਲਗਾ ਦਿੱਤੀ ਜਾਂਦੀ ਆ ਔਰ ਇੱਕ ਸਾਈਡ 'ਤੇ ਪਟਾਕੇ ਰੱਖੇ ਜਾਂਦੇ ਨੇ। ਬਸ ਫਿਰ ਉਹ ਸਾਈਡ 'ਤੇ ਹੁੰਦੇ ਨੇ, ਬਟ ਇਹਨਾਂ ਨੂੰ ਕੁਛ ਉਹ ਨਹੀਂ ਕਰਦੇ ਕਿ ਜਿਵੇਂ ਲੋਕ ਪੁਤਲੇ ਬਣਾ ਕੇ ਸਾੜਦੇ, ਇੱਥੇ ਇਹਨਾਂ ਦੇ ਉਹ ਕੰਮ ਨਹੀਂ ਹੁੰਦੇ।
ਤੇ ਬਾਕੀ ਰਾਮਲੀਲਾ ਵਗੈਰਾ ਦਾ ਹੁਣ ਕੀ ਕੀ ਪ੍ਰੋਗਰਾਮ ਸੀ?
ਰਾਮਲੀਲਾ ਜੀ ਇਹਨਾਂ ਦੇ ਰਾਤ ਨੂੰ ਜਿਵੇਂ ਐਲ ਈ ਡੀ ਪਰਦੇ ਦੇ ਉੱਪਰ ਲਗਾ ਦਿੱਤੀ ਜਾਂਦੀ ਹੈ ਰਾਮਲੀਲਾ ਇਹਨਾਂ ਦੇ। ਜਿਸ ਦਿਨ Dussera ਹੁੰਦਾ, ਸਿਰਫ ਉਸ ਦਿਨ ਹੀ ਕੁਛ ਘੰਟਿਆਂ ਦੇ ਲਈ ਜਿਹੜੇ ਬੱਚੇ ਨੂੰ ਕਿਰਦਾਰ ਅਦਾ ਕਰਦੇ ਨੇ ਰਾਮ ਜੀ ਜਾਂ ਰਾਵਣ ਜੀ ਦਾ, ਅਦਰਵਾਈਜ਼ ਅੱਗੇ ਪਿੱਛੇ ਸਿਰਫ ਪਰਦੇ 'ਤੇ ਹੀ ਦਿਖਾਉਂਦੇ ਆ। ਔਰ ਇਹ ਬਹੁਤ ਜ਼ਿਆਦਾ ਅੱਛੀ ਗੱਲ ਆ, ਕਿਉਂਕਿ ਹੁਣ ਅਸੀਂ ਦੇਖ ਵੀ ਲੈਂਦੇ ਹਾਂ ਇੰਸਟਾਗ੍ਰਾਮ 'ਤੇ ਇੰਨੀਆਂ ਵੀਡੀਓ ਹੁੰਦੀ ਹੈ ਕਿ ਰਾਵਣ ਜੀ ਦੇ ਅੱਗੇ ਔਰਕੈਸਟਰਾ ਵਾਲੀਆਂ ਡਾਂਸ ਕਰ ਰਹੀਆਂ ਜਾਂ ਰਾਮ ਜੀ ਔਰ sita mata ਦਾ ਕਪਲ ਡਾਂਸ ਹੋ ਰਿਹਾ। ਉਹ ਗੰਦਗੀ ਨਾਲੋਂ ਨਾ ਜਿਹੜੇ ਪਰਦੇ 'ਚ ਦਿਖਾ ਰਹੇ ਨੇ, ਬਹੁਤ ਅੱਛਾ।
ਤੁਸੀਂ ਬਾਕੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਤਾਂ ਇੰਨਾ ਕਹੂੰਗੀ, ਤੁਸੀਂ ਆਪਣੇ ਰਾਵਣ ਨੂੰ ਮਾਰ ਲਓ, ਇਹਨਾਂ ਨੂੰ ਨਾ ਕਰੋ। ਇਹਨਾਂ ਨੂੰ ਸਾੜਨ ਦਾ ਕੁਛ ਨਹੀਂ ਹੈ। ਹਰ ਇੱਕ ਬੰਦੇ ਦੇ ਅੰਦਰ ਨਾ ਜਿੰਨਾ ਅੱਜ ਕੱਲ੍ਹ ਆਪਣੇ ਕਲਯੁੱਗ ਦੇ ਵਿੱਚ ਚੱਲ ਰਿਹਾ, ਉਹ ਵਾਲੇ ਰਾਵਣਾਂ ਨੂੰ ਤੁਸੀਂ ਸਾੜੋ, ਇਹਨਾਂ ਨੂੰ ਪੁਤਲਾ ਬਣਾਏ, ਕਿਉਂਕਿ ਇਹਨਾਂ ਨੇ ਤਾਂ ਇੱਕ ਸ਼ਕਤੀ ਦਾ ਅਪਹਰਨ ਕੀਤਾ ਸੀਗਾ, ਬਟ ਇਹਨਾਂ ਨੇ ਵੀ ਇੱਕ ਦੇਵੀ ਦੇ ਤੌਰ 'ਤੇ, ਕਿਉਂਕਿ ਇਹਨਾਂ ਨੇ ਮੁਕਤੀ ਲੈਣੀ ਸੀ ਰਾਮ ਜੀ ਤੋਂ, ਬਟ ਉਹ ਚੀਜ਼ ਨਹੀਂ ਸੀਗੀ। ਜਿਵੇਂ ਅੱਜ ਕੱਲ੍ਹ ਦਾ ਹੁਣ ਇੰਨਾ ਕੁਛ ਹੋ ਰਿਹਾ, ਉਹਨਾਂ ਲਈ ਸਜ਼ਾ ਹੋਣੀ ਚਾਹੀਦੀ ਆ।
ਜੀ, ਇੱਥੇ ਅ, ਜ਼ਿਕਰਯੋਗ ਹੈ ਜੀ, ਇਹ ਮੇਨ ਸ਼੍ਰੀ ਰਾਮ ਮੰਦਿਰ ਪਾਇਲ ਹੈ ਜੀ, ਰਾਮ ਜੀ ਦਾ ਮੰਦਿਰ, ਜੋ ਕਿ ਸਾਡੇ ਬਜ਼ੁਰਗਾਂ ਨੇ ਦੋ ਸੌ ਸਾਲ ਪਹਿਲਾਂ ਇੱਥੇ ਸਥਾਪਨਾ ਕੀਤੀ ਸੀ, ਠੀਕ ਹੈ ਜੀ। ਉਸੇ ਤਰ੍ਹਾਂ ਇੱਥੇ ਪ੍ਰਾਚੀਨ ਕਾਲ ਤੋਂ ਹੀ ਅਸੀਂ ਰਾਵਣ ਜੀ ਦੀ ਵੀ ਪੂਜਾ ਕਰਦੇ ਹਾਂ, ਜੋ ਸਾਡਾ ਪਰਿਵਾਰ ਨਿਰੰਤਰ ਹਰ ਸਾਲ ਰਾਵਣ ਜੀ ਦੀ ਪੂਜਾ ਕਰਦਾ ਹੈ।
ਕਾਰਨ ਕੀ ਹੈ, ਕਿੱਦਾਂ ਸ਼ੁਰੂ ਕੀਤੀ ਸੀ ਪੂਜਾ, ਕਿੱਦਾਂ ਸ਼ੁਰੂ?
ਸਰ, ਪੂਜਾ ਜੋ ਸਾਡੇ ਬਜ਼ੁਰਗਾਂ ਨੇ ਸਰ ਸਾਨੂੰ ਇੱਕ ਸਿੱਖਿਆ ਇਹ ਵੀ ਦਿੱਤੀ ਹੈ ਕਿ ਬਿ- ਬਿਲਕੁਲ ਰਾਵਣ ਜੀ, ਜੇ ਆਪਾਂ ਇੱਕ ਗੱਲ ਕਰੀਏ, ਇੱਕ ਜੋ ਉਹਨਾਂ ਨੇ ਜੋ ਉਹਨਾਂ ਨੇ ਕਰਮ ਕੀਤਾ, ਜੋ ਉਹਨਾਂ ਨੇ ਗਲਤੀ ਕੀਤੀ, ਜੋ ਨੀਅਤ ਹੋ ਰੱਖੀ ਸੀ, ਉਹਨਾਂ ਨੇ ਸਜ਼ਾ ਪ੍ਰਭੂ ਰਾਮ ਨੇ ਦਿੱਤੀ। ਪਰ ਦੂਜੇ ਪਾਸੇ ਰਾਵਣ ਜੀ ਇੱਕ ਮਹਾਤਮਨ ਵੀ ਸੀ, ਇੱਕ ਬ੍ਰਾਹਮਣ ਸੀ, ਜਿਨ੍ਹਾਂ ਦੇ ਚਾਰੋਂ ਵੇਦ ਕੰਠ ਸੀਗੇ, ਠੀਕ ਹੈ ਨਾ ਜੀ। ਦੂਜੇ ਪਾਸੇ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਇੱਕ ਨਕਾਰਾਤਮਕ ਕਰਕੇ ਜੋ ਉਹਨਾਂ ਦਾ ਇੱਕ ਭਗਤੀ ਸ਼ੈਲੀ ਹੈ, ਉਹਨੂੰ ਨਾ ਲੁਕੋਇਆ ਜਾਵੇ, ਠੀਕ ਹੈ ਜੀ। ਉਹ ਐਨੇ ਭੋਲੇਨਾਥ ਦੇ ਐਨੇ ਉੱਚ ਕੋਟੀ ਦੇ ਭਗਤ ਸੀ, ਜੋ ਸ਼ਿਵਲਿੰਗ ਚੱਕ ਕੇ ਆਪਣੇ ਮੱਥੇ ਤੇ ਲਗਾ ਲੈਂਦੇ ਸੀ, ਤਾਂ ਉਹਨਾਂ ਵਰਗਾ ਵੀ ਉਹਨਾਂ ਵਰਗਾ ਵੀ ਵੇਦ ਗਿਆਤਾ ਵੀ ਕੌਣ ਹੋ ਜਾਊਗਾ ਜੀ। ਤਦ ਹੀ ਅਸੀਂ ਦੂਜੇ ਪਾਸੇ ਇਹ ਗੱਲ ਕਰਦੇ ਹਾਂ ਕਿ ਸਿਰਫ ਰਾ- ਇੱਥੇ ਪਟਾਕੇ ਲੋਕੀ ਲੱਖਾਂ ਲਗਾ ਦਿੰਦੇ ਨੇ, ਪਟਾਕੇ ਫੂਕਦੇ ਨੇ, ਸਾਰਾ ਕਰਦੇ ਨੇ, ਉਸ ਨਾਲ ਨਹੀਂ ਸਮਾਜ ਨੂੰ ਕੋਈ ਸਿੱਖਿਆ ਮਿਲਣੀ। ਗੱਲ ਤਾਂ ਇੱਕ ਇੱਕ ਇਹ ਹੈ ਕਿ ਤੁਹਾਨੂੰ ਇੱਕ ਇੱਕ ਚੀਜ਼ ਤੇ ਤੁਹਾਨੂੰ ਇੱਕ ਇੱਕ ਵਾਈਬ ਤੇ ਤੁਹਾਨੂੰ ਕੰਮ ਕਰਨਾ ਪੈਣਾ ਹੈ। ਅਸੀਂ ਗੱਲ ਕਹਿੰਦੇ ਕਿ ਜੋ ਨੈਗੇਟਿਵਿਟੀ ਹੈ, ਜੋ ਉਹਨਾਂ ਨੇ ਨੈਗੇਟਿਵ ਕਰਮ ਸੀ, ਉਹਦੀ ਸਜ਼ਾ ਦਿੱਤੀ, ਪਰ ਦੂਜੇ ਪਾਸੇ ਕਿ ਅ, ਜੋ ਰਾਵਣ ਜੀ ਨੇ ਵੀ ਆਪਾਂ ਨੂੰ ਗਿਆਨ ਦਿੰਦੇ ਨੇ, ਠੀਕ ਹੈ, ਜਿਸ ਦਾ ਜ਼ਿਕਰ ਸ਼੍ਰੀ ਰਾਮ ਜੀ ਨੇ ਵੀ, ਜਦੋਂ ਰਾਵਣ ਜੀ ਆਪਣਾ ਸਰੀਰ ਛੱਡ ਰਹੇ ਸੀ, ਉਦੋਂ ਪ੍ਰਭੂ ਸ਼੍ਰੀ ਰਾਮ ਨੇ ਲਕਸ਼ਮਣ ਜੀ ਨੂੰ ਵੀ ਕਿਹਾ ਕਿ ਤੁਸੀਂ ਇਹ ਇਹ ਮ- ਬਹੁਤ ਉੱਚ ਕੋਟੀ ਦੇ ਮਹਾਤਮਾ ਨੇ, ਲਕਸ਼ਮਣ ਜੀ, ਤੁਸੀਂ ਇਹਨਾਂ ਤੋਂ ਆ ਕੇ ਗਿਆਨ ਹਾਸਿਲ ਕਰੋ। ਅਸੀਂ ਉਸ ਰਿਸ਼ਤਿਆਂ ਦੀ ਵੀ ਗੱਲ ਕਰਦੇ ਹਾਂ ਜੀ।
ਠੀਕ, ਅਹ, ਪਰਿਵਾਰ ਤੁਹਾਡਾ ਕਦੋਂ ਤੋਂ ਇੱਥੇ ਆ ਰਿਹਾ ਤੇ ਕਿਸ ਤਰੀਕੇ ਨਾਲ?
ਸਰ, ਇਹ ਸਾਡਾ ਪਰਿਵਾਰ ਕਿ- ਲਾ ਕੇ ਚੱਲੋ ਕਿ ਸਰ ਪ੍ਰਭੂ ਰਾਮ ਦੀ ਕਿਰਪਾ ਨਾਲ ਸਰ ਅਸੀਂ ਅੱਠ ਅੱਠਵੀਂ ਜਨਰੇਸ਼ਨ ਹੈ ਜੀ ਮੇਰੀ, ਠੀਕ ਹੈ ਜੀ। ਅਸੀਂ ਅਹ, ਕਿ ਵਿੱਚ ਵਿੱਚ ਵੀ ਅਸੀਂ ਸਰ ਇੱਥੇ ਅਹ, ਚੱਕਰ ਮਾਰਦੇ ਹਾਂ ਜੀ, ਜੋ ਸੇਵਾ ਲਗਾਈ ਹੈ ਜੀ, ਨਿਰੰਤਰ ਅਸੀਂ ਆਉਂਦੇ ਜਾਂਦੇ ਹਾਂ ਜੀ। ਤੇ ਹੁਣ ਤਾਂ ਨਰਾਤੇ ਦੇ ਵਿੱਚ ਇੱਥੇ ਸਾਡਾ ਵੈ- ਵੈਸੇ ਵੀ ਵਿਆਹ ਵਰਗਾ ਕੰਮ ਹੁੰਦਾ ਹੈ ਜੀ। ਜੀ ਪਰ ਸਾਡੇ ਇੱਥੇ ਪਰਿਵਾਰ ਪੂਰਾ ਇੱਥੇ ਆ ਕੇ ਅਸੀਂ ਪੂਜਾ ਅਰਚਨਾ ਕਰਦੇ ਹਾਂ ਜੀ। ਜੋ ਰਾਮ ਜੀ ਦਾ ਗਿਆਨ ਹੈ, ਜੋ ਪ੍ਰਭੂ ਰਾਮ ਜੋ ਇੱਕ ਇੱਕ ਮੈਸੇਜ ਦੇ ਕੇ ਜਾਂਦੇ ਨੇ, ਠੀਕ ਹੈ ਜੀ, ਅਸੀਂ ਉਸ ਦਾ ਵੀ ਨਿਰੰਤਰ ਪ੍ਰਚਾਰ ਕਰਦੇ ਹਾਂ ਜੀ।
ਅਹ, ਦੁਸ਼ਹਿਰੇ ਵਾਲੇ ਦਿਨ ਜਿੱਦਾਂ ਕਈ ਲੋਕ ਜਾਂ ਕਾਫੀ ਜ਼ਿਆਦਾ ਭਾਰਤ ਦੇ ਵਿੱਚ ਹਿੱਸਿਆਂ ਦੇ ਵਿੱਚ ਰਾਵਣ, ਕੁੰਭਕਰਨ ਔਰ ਮੇਘਨਾਥ ਜੀ ਦੇ ਪੁਤਲੇ ਜਲਾਏ ਗਏ ਤੇ ਇੱਥੇ ਪੂਜਾ ਕੀਤੀ ਜਾਂਦੀ ਹੈ, ਕਿਸ ਤਰੀਕੇ ਨਾਲ?
ਜੀ। ਜੀ। ਸਰ, ਇੱਥੇ ਜੀ ਸੂਰਿਆਸਤ ਦੇ ਵਕਤ ਦੇ ਵਿੱਚ, ਠੀਕ ਹੈ ਜੀ, ਪਹਿਲਾਂ ਤਾਂ ਜਿਹੜੀ ਪੂਜਾ ਹੁੰਦੀ ਹੈ ਸ਼੍ਰੀ ਰਾਮ ਮੰਦਿਰ ਪਾਇਲ ਦੇ ਵਿੱਚ, ਮੰਦਿਰ ਦੇ ਆਪਣੇ ਅੰਦਰ ਹੁੰਦੀ ਹੈ ਜੀ, ਠੀਕ ਹੈ ਜੀ, ਪ੍ਰਭੂ ਰਾਮ ਦੀ ਜੋ ਪੂਜਾ ਹੁੰਦੀ ਹੈ ਅੰਦਰ। ਤੇ ਫਿਰ ਇੱਥੇ ਗੱਲ ਇਹ ਹੈ, ਜਦੋਂ ਜਦੋਂ ਰਾਵਣ ਦਹਨ ਹੁੰਦਾ ਹੈ, ਤਾਂ ਉੱਥੇ ਪ੍ਰਸ਼ਾਦ ਦੇ ਤੌਰ ਤੇ ਰਾਵਣ ਜੀ ਦੀ ਅਰਚਨਾ ਕਰਦੇ ਹੋਏ ਇੱਕ ਸ਼ਰਾਬ ਦੀ ਬੋਤਲ ਤੇ ਇੱਕ ਆਪਾਂ ਕਹੀਏ ਕਿ ਇੱਕ ਬੱਕਰੇ ਦਾ ਕੰਨ ਕੱਟ ਕੇ ਥੋੜਾ ਜਿਹਾ ਬਲੱਡ ਲੈ ਕੇ ਉਹਨਾਂ ਦੇ ਚਰਨ ਅੰਮ੍ਰਿਤ ਕੀਤਾ ਜਾਂਦਾ ਜੀ। ਇਸ ਕਰਕੇ ਉਹ ਇਸ ਇਸ ਤਰ੍ਹਾਂ ਨਾਲ ਉਹਨਾਂ ਦੀ ਜੋ ਪੂਜਾ ਹੈਗੀ ਉਹ ਪ੍ਰਾਚੀਨ ਕਾਲ ਤੋਂ ਚੱਲਦੀ ਆ ਰਹੀ ਹੈ ਜੀ। ਜੋ ਸਾਡੇ ਬਜ਼ੁਰਗਾਂ ਨੇ, ਜੋ ਸਾਡੇ ਪੂਰਵਜਾਂ ਨੇ ਜੋ ਸਾਨੂੰ ਅੱਗੇ ਇੱਕ ਰਿਵਾਜ ਦਿੱਤਾ ਹੋਇਆ, ਇੱਕ ਸੋਚ ਦਿੱਤੀ ਹੋਈ ਹੈ, ਅਸੀਂ ਉਹਨੂੰ ਨਿਰੰਤਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਤੁਸੀਂ ਨੈਗੇਟਿਵ ਐਸਪੈਕਟ ਨਾ ਦੇਖੋ ਹਰ ਇੱਕ ਚੀਜ਼ ਦਾ, ਠੀਕ ਹੈ ਜੀ। ਉੱਥੇ ਕਿ ਇਹ ਦੇਖੋ ਕਿ ਉਹ ਸਾਨੂੰ ਵੀ ਕੁਝ ਕਰਦੇ ਨੇ। ਅੱਜ ਕੱਲ੍ਹ ਇੱਥੇ ਅਸੀਂ ਇੱਕ ਗੱਲ ਦਾ ਪ੍ਰਚਾਰ ਕਰਦੇ ਹਾਂ ਜੀ, ਅੱਜ ਕੱਲ੍ਹ ਘਰ ਘਰ ਰਾਵਣ ਬੈਠਾ ਜੀ, ਜਿਨ੍ਹਾਂ ਨੂੰ ਸਜ਼ਾ ਮਿਲ ਗਈ, ਜਿਨ੍ਹਾਂ ਨੂੰ ਸਜ਼ਾ ਨਹੀਂ ਮਿਲੀ। ਲੋਕਾਂ ਦੀ ਸੋਚ ਹੈ ਤੇ ਤੁਸੀਂ ਗੱਲ ਦੇਖੋ ਜੀ, ਸ੍ਰਿਸ਼ਟੀ ਆਪਣੀ ਕਿਸ ਪਾਸੇ ਜਾ ਰਹੀ ਹੈ। ਇਹਦਾ ਤਾਂ ਵੀ ਮਹਾਤਮਾ ਰਾਵਣ ਸੀ ਜਿਨ੍ਹਾਂ ਨੇ ਆਪਣੇ ਭੈਣ ਦੀ ਖਾਤਰ ਆਪਣੇ ਕੁਲ ਦਾ ਨਾਸ਼ ਕਰਤਾ। ਠੀਕ ਹੈ ਜੀ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਉਸ ਰਾਵਣ ਕੇ ਨਾ ਦੀਆ ਨਾ ਬਾਤੀ। ਠੀਕ ਹੈ ਜੀ, ਉਹਨਾਂ ਨੇ ਆਪਣੀ ਭੈਣ ਦੀ ਇੱਜ਼ਤ ਦੇ ਕਰਕੇ ਆਪਣੇ ਸਿਸ਼ਯ ਆਪਣਾ ਆਪਣੀ ਰਾਵ ਆਪਣੀ ਸੋਨੇ ਦੀ ਲੰਕਾ ਦਹਨ ਕਰਵਾ ਲਈ। ਅਸੀਂ ਦੂਜੇ ਪਾਸੇ ਇਹ ਵੀ ਗੱਲ ਕਰਦੇ ਹਾਂ ਕਿ ਰਿਸ਼ਤਿਆਂ ਦੀ ਮਰਿਆਦਾ ਵੀ ਸਿੱਖੋ।
ਤੇ ਜਿਹੜੀ ਇਹ ਸੰਕੇਤਕ ਬਲੀ ਦਿੱਤੀ ਜਾਂਦੀ ਹੈ, ਸ਼ਾਮ ਨੂੰ ਦਿੱਤੀ ਜਾਂਦੀ ਹੈ ਤੇ ਸਵੇਰੇ ਵੀ ਦਿੱਤੀ ਜਾਂਦੀ ਹੈ?
ਜੀ। ਨਹੀਂ ਸਰ, ਜਿਹੜੀ ਜਿਹੜੀ ਅ, ਬਲੀ ਨਹੀਂ ਦਿੱਤੀ ਜਾਂਦੀ ਸਰ। ਐਕਚੁਅਲੀ ਇੱਥੇ ਇਹ ਗੱਲ ਹੈ ਕਿ ਸਿਰਫ ਕੰਨ ਕੱਟ ਕੇ ਥੋੜਾ ਬਲੱਡ ਦਿੱਤਾ ਜਾਂਦਾ ਹੈ ਜੀ।
ਸੰਕੇਤਕ ਕਹਿ ਸਕਦੇ ਹਾਂ।
ਜੀ, ਯੈਸ, ਉਹਨੂੰ ਤੁਸੀਂ ਜਿਵੇਂ ਮਰਜ਼ੀ ਕਹਿ ਦਿਓ ਕਿ ਉਹਨਾਂ ਕੁ ਕਰਕੇ ਸਰ, ਉਹਨਾਂ ਕੁ ਜੋ ਹੈਗਾ ਅਸੀਂ ਸਰ ਸੂਰਿਆਸਤ ਦੇ ਟਾਈਮ ਕਰਦੇ ਹਾਂ ਸਰ। ਜਦੋਂ ਇੱਥੇ ਅਸੀਂ ਰਾਵਣ ਦਹਨ ਕਰਦੇ ਹਾਂ, ਜਦੋਂ ਸਾਡਾ ਰਾਮਲੀਲਾ ਚੱਲ ਰਹੀ ਹੁੰਦੀ ਹੈ, ਜਿਵੇਂ ਹੀ ਇੱਥੇ ਅ, ਰਾਵਣ ਦਾ ਅਸੀਂ ਅੰਤ ਦਿਖਾਉਂਦੇ ਹਾਂ, ਉੱਥੇ ਅ, ਪੂਜਾ ਕਰਕੇ ਬਸ ਉੱਥੇ ਜੋ ਦਹਨ ਅਸੀਂ ਜਾਂ ਜੋ ਸਾਡੀ ਅ, ਪਰੰਪਰਾ ਪ੍ਰਕਿਰਿਆ ਹੈ, ਅਸੀਂ ਉਹਨੂੰ ਪੂਰਾ ਕਰਦੇ ਹਾਂ।
ਤੇ ਦੁਬੇ ਵੰਸ਼ ਜਿਹੜੇ ਨੇ ਕਿੱਥੇ ਕਿੱਥੇ ਤੋਂ ਉਰੇ ਆਉਂਦੇ ਨੇ?
ਸਰ, ਦੁਬੇ ਪਰਿਵਾਰ ਜੀ ਇਸ ਟਾਈਮ ਪ੍ਰਭੂ ਰਾਮ ਦੀ ਕਿਰਪਾ ਨਾਲ ਜੀ ਕਿ ਮੇਰੇ ਬ੍ਰਦਰ ਨੇ ਜੀ ਆਸਟ੍ਰੇਲੀਆ ਬੈਠੇ ਨੇ, ਕੈਨੇਡਾ ਬੈਠੇ ਨੇ, ਠੀਕ ਹੈ ਜੀ, ਸਾਡੇ ਜੋ ਅ, ਬਠਿੰਡੇ ਵੀ ਨੇ ਜੀ, ਪਠਾਨਕੋਟ ਵੀ ਨੇ। ਦੁਬੇ ਪਰਿਵਾਰ ਦਾ ਹਾਂ ਪ੍ਰਭੂ ਰਾਮ ਦੀ ਬਹੁਤ ਕਿਰਪਾ ਹੈ ਜੀ। ਬਟ ਇਹ ਗੱਲ ਹੈ ਕਿ ਅਸੀਂ ਜੋ ਸਾਰਾ ਕੁਝ ਹੈ, ਸਾਰੇ ਹੀ ਪੂਰਾ ਦੁਬੇ ਪਰਿਵਾਰ ਇਕੱਤਰਿਤ ਹੋ ਕੇ ਇਹ ਚੀਜ਼ ਪ੍ਰਭੂ ਰਾਮ ਦੀ ਅਸੀਂ ਲੀਲਾ ਦਾ ਗੁਣਗਾਨ ਕਰਦੇ ਹਾਂ ਜੀ ਇਹਦੇ ਨਾਲ।
ਤੇ ਲੋਕਲ ਸਪੋਰਟ ਕਿੰਨੀ ਕੁ ਰਹਿੰਦੀ ਹੈ?
ਸਰ, ਲੋਕਲ ਸਪੋਰਟ ਤਾਂ ਇੰਨੀ ਹੈ ਜੀ, ਅਸੀਂ ਦੁਬੇ ਪਰਿਵਾਰ ਕੁਝ ਨਹੀਂ ਕਰ ਸਕਦਾ, ਠੀਕ ਹੈ ਜੀ। ਲੋਕਲ ਨੇ ਸਰ ਸਾਡੇ ਨਾਲ ਭਰਾਵਾਂ ਜੋ ਸਾਡੇ ਇੱਥੇ ਰੋਲ ਕਰਦੇ ਨੇ, ਜੋ ਸਾਡੇ ਇੱਥੇ ਕਿ ਜੋ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਟਾਈਮ ਟਾਈਮ ਤੇ ਸਰ, ਉਹਨਾਂ ਬਿਨਾਂ ਕੁਝ ਵੀ ਸਫਲ ਨਹੀਂ ਹੋ ਸਕਦਾ ਜੀ। ਇਸ ਕਰਕੇ ਲੋਕਾਂ ਦੀ ਵੀ ਪੂਰੀ ਸ਼ਰਧਾ ਹੈ, ਉਹ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰਦੇ ਨੇ ਜੀ। ਜੀ, ਜੈ ਸ਼੍ਰੀ ਰਾਮ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਰੁਪਿੰਦਰ ਸਿੰਘ ਹੈ ਜੀ।
ਅ, ਰੁਪਿੰਦਰ ਜੀ, ਇੱਥੇ ਪਾਇਲ ਦੇ ਵਿੱਚ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਪੱਕਾ ਬੁੱਤ ਬਣਿਆ ਹੋਇਆ ਹੈ, ਤੇ ਕਿਸ ਤਰੀਕੇ ਨਾਲ ਪੂਜਾ ਹੋ ਰਹੀ ਹੈ, ਕਦ ਤੋਂ ਹੋ ਰਹੀ ਹੈ?
ਹਾਂਜੀ ਹਾਂਜੀ। ਐਕਚੁਅਲੀ ਰਾਵਣ ਦੀ ਪੂਜਾ ਹੋ ਰਹੀ ਹੈ ਸਟਾਰਟਿੰਗ ਤੋਂ ਹੀ, ਅਠਾਰਾਂ ਸੌ ਪੈਂਤੀ ਤੋਂ ਮੰਦਿਰ ਬਣਿਆ ਹੋਇਆ, ਤਦ ਤੋਂ ਹੀ ਹੋ ਰਹੀ ਹੈ ਪੂਜਾ। ਕਿਉਂਕਿ ਇਹਨਾਂ ਦੀ ਜੋ ਵਿੱਦਿਆ ਸੀ, ਜੋ ਇਹਨਾਂ ਦੇ ਗੁਣ ਸੀ, ਉਹਨਾਂ ਕਾਰਨ ਇਹਨਾਂ ਦੀ ਪੂਜਾ ਹੁੰਦੀ ਹੈ। ਜੋ ਗਲਤੀ ਕੀਤੀ ਉਹਨਾਂ ਕਾਰਨ ਇਹਨਾਂ ਨੂੰ ਹਲਕੀ ਅਗਨੀ ਦੀ ਬਲੀ ਵੀ ਦਿੱਤੀ ਜਾਂਦੀ ਹੈ। ਜੋ ਹੈ ਜੋ ਇਹਨਾਂ ਦਾ ਪ੍ਰਸ਼ਾਦ ਆ, ਬੱਕਰੇ ਦੀ ਬਲੀ ਤੇ ਸ਼ਰਾਬ ਦੀ ਬੋਤਲ ਪਹਿਲਾਂ ਮੱਥਾ ਟੇਕਿਆ ਜਾਂਦਾ ਇਹਨਾਂ ਨੂੰ, ਫਿਰ ਅਗਨੀ ਸੰਸਕਾਰ ਹੁੰਦਾ, ਫਿਰ Dussera ਸਮਾਪਨ ਹੁੰਦਾ।
ਤੇ ਤੁਸੀਂ ਇੱਥੇ ਰਾਮਲੀਲਾ ਦੇ ਵਿੱਚ ਕੀ ਰੋਲ ਕਰਦੇ ਹੋ?
ਮੈਨੂੰ ਸੱਤ ਸਾਲ ਹੋ ਗਏ ਦਸ ਰਾਵਣ ਦਾ ਕਰਦੇ ਨੂੰ। ਪਹਿਲਾਂ ਮੈਂ ਵੈਦ ਸੁਖੈਨ ਦਾ ਕੀਤਾ ਜੀ, ਫਿਰ ਨਿਕੁੰਭ ਦਾ ਕੀਤਾ, ਮੇਘਨਾਥ ਦਾ ਕੀਤਾ, ਹੁਣ ਸੱਤ ਸਾਲ ਤੋਂ ਰਾਵਣ ਦਾ ਰੋਲ ਕਰ ਰਿਹਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਰਾਮਲੀਲਾ ਦੇ ਪਾਠ ਕਰਦੇ?
ਮੈਨੂੰ ਹੋ ਹੀ ਗਏ ਜੀ ਸੋਲਾਂ ਸਤਾਰਾਂ ਸਾਲ।
ਇੱਕ ਜਿਵੇਂ ਅੱਜ ਕੱਲ੍ਹ ਕਿਹਾ ਜਾਂਦਾ ਵੀ ਤੁਸੀਂ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਹੋ ਔਰ ਇੱਧਰ ਰੁਚੀ ਕਿੱਦਾਂ?
ਹਾਂਜੀ। ਨਹੀਂ, ਸਾਡੀ ਬਚਪਨ ਤੋਂ ਡੈਡੀ ਉਹਨਾਂ ਦੀ ਦੁਬੇ ਫੈਮਿਲੀ ਨਾਲ ਦੋਸਤੀ ਸੀ, ਸਾਡੀ ਹੁਣ ਉਹਨਾਂ ਦੇ ਬੱਚਿਆਂ ਨਾਲ ਆ। ਅੱਗੋਂ ਪ੍ਰਮਾਤਮਾ ਦੀ ਕਿਰਪਾ ਤੇ ਦੇਖੋ ਵੀ ਕਿੱਥੇ ਤੱਕ ਜਾਂਦੀ ਹੈ।
ਤੇ ਕਿਸ ਤਰੀਕੇ ਦਾ ਮਾਹੌਲ ਹੁੰਦਾ ਹੈ ਜਦੋਂ ਇਹ ਪਾਠ ਪੂਜਾ ਹੁੰਦੀ ਹੈ ਜਾਂ ਰਾਮਲੀਲਾ?
ਨਹੀਂ, ਬਹੁਤ ਵਧੀਆ ਮਾਹੌਲ ਹੁੰਦਾ ਜੀ, ਪੂਰਾ ਇਕੱਠ ਹੋਇਆ ਹੁੰਦਾ ਵਾ, ਕੋਈ ਇਹੋ ਜਿਹਾ ਕੋਈ ਨਹੀਂ ਵੀ ਗਲਤ ਵਾਲਾ ਕੰਮ ਕੁਛ ਨਹੀਂ ਹੁੰਦਾ।
ਜਿੱਦਾਂ ਹੁਣ ਦੇਖਣ ਨੂੰ ਮਿਲਦਾ, ਭਾਰਤ ਦੇ ਕਾਫੀ ਜ਼ਿਆਦਾ ਹਿੱਸੇ ਦੇ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਜਲਾਏ ਜਾਂਦੇ ਤੇ ਇੱਥੇ ਪੂਜਾ ਹੁੰਦੀ, ਤੇ ਕਿਸ ਨਜ਼ਰੀਏ ਨਾਲ?
ਹਾਂਜੀ। ਨਹੀਂ, ਬ- ਪੁਤਲੇ ਜਲਾਉਣਾ ਵੈਸੇ ਤਾਂ ਗਲਤ ਹੀ ਹੈ। ਜੇ ਆਪਾਂ ਇੱਕ ਤਰ੍ਹਾਂ ਦਾ ਸੋਚੀਏ, ਹਰ ਵਾਰੀ ਪੁਤਲੇ ਜਲਾ ਕੇ ਆਪਾਂ ਕੀ ਸਾਬਿਤ ਕਰਨੇ ਆ? ਜੇ ਜਲਾਉਣਾ ਤਾਂ ਆਪਾਂ ਆਪਣੇ ਅੰਦਰ ਦੇ ਰਾਵਣ ਨੂੰ, ਮੈਂ ਕੁੰਭਕਰਨ, ਮੇਘਨਾਥ ਨੂੰ ਜਲਾਈਏ, ਜੋ ਆਪਾਂ ਨੂੰ ਵਧੀਆ ਅੱਗੇ ਜਾ ਕੇ ਰਾਹ ਦਿਖਾਊਗਾ, ਰੈਦਰ ਦੈਨ ਪਟਾਕਿਆਂ ਵਾਲੇ ਪੁਤਲੇ ਜਲਾਉਣ ਦੀ ਬਜਾਏ ਆਪਣੇ ਅੰਦਰਲੇ ਰਾਵਣ ਨੂੰ ਮਾਰੀਏ, ਜੋ ਲੋਕਾਂ ਨਾਲ ਗਲਤ ਕਰਦਾ ਹੈ, ਲੋਕਾਂ ਦੇ ਹੱਕ ਖਾਂਦਾ, ਠੀਕ ਹੈ, ਉਹ ਰਾਵਣ ਨੂੰ ਮਾਰੀਏ। ਗਰੀਬਾਂ ਨੂੰ ਮਾਰ ਗਰੀਬ ਮਾਰ ਕਰਦਾ, ਉਹ ਰਾਵਣ ਨੂੰ ਮਾਰੀਏ, ਠੀਕ ਹੈ ਜੀ। ਜੋ ਕਿਸ ਨਾਲ ਧੱਕਾ ਕਰਦਾ, ਉਹ ਰਾਵਣ ਨੂੰ ਮਾਰੀਏ, ਰੈਦਰ ਦੈਨ ਕਿ ਇਹਨਾਂ ਨੂੰ। ਇਹਨਾਂ ਵਰਗਾ ਤਾਂ ਕੋਈ ਹੈ ਹੀ ਨਹੀਂ ਸੀ।
ਤੇ ਤੁਸੀਂ ਬਾਈ ਪ੍ਰੋਫੈਸ਼ਨ ਕੀ ਕਰਦੇ ਹੋ
ਮੈਂ ਜੀ ਐਚ ਐਮ ਦੀ ਡਿਗਰੀ ਹੈ ਮੇਰੀ ਜੀ, ਮੈਂ ਫੂਡ ਦਾ ਕੰਮ ਕਰਦਾ।
ਤੇ ਕਿੱਦਾਂ ਮੈਨੇਜ ਕਰਦੇ ਹੋ ਫਿਰ ਇਹਨਾਂ ਦੇ ਵਿੱਚ?
ਨਹੀਂ, ਬ- ਮੈਂ ਦਸ ਦਿਨ ਤਾਂ ਬੰਦ ਹੀ ਕਰ ਦਿੰਦਾ ਹੁੰਦਾ ਸੀ, ਚਾਹੇ ਕਿਤੇ ਵੀ ਹੋਈਏ। ਜੇ ਜੌਬ ਤੇ ਸੀਗੇ ਤਾਂ ਮੈਨੂੰ ਲੀਵ ਮਿਲ ਜਾਂਦੀ ਸੀ, ਕੋਈ ਇਸ਼ੂ ਨਹੀਂ ਸੀ। ਹੁਣ ਤਾਂ ਆਪਣਾ ਹੀ ਹੈ, ਹੁਣ ਤਾਂ ਕੋਈ ਉਹ ਨਹੀਂ ਹੈ।
ਬਾਕੀ ਪਬਲਿਕ ਨੂੰ ਕੀ ਮੈਸੇਜ?
ਪਬਲਿਕ ਨੂੰ ਇਹੀ ਹੈ ਜੀ ਕਿ ਵਧੀਆ ਜੋ ਸਿੱਖਿਆ ਮਿਲਦੀ ਆ ਰਮਾਇਣ ਤੋਂ, ਉਹ ਲਓ। ਗਲਤ ਜਿਵੇਂ ਰਾਵਣ ਜੀ ਸੀਗੇ, ਉਹਨਾਂ ਦੀਆਂ ਦੋ ਤਿੰਨ ਗਲਤੀਆਂ ਸੀਗੀਆਂ ਕਿ ਚਾਪਲੂਸਾਂ ਤੋਂ ਬਚੋ, ਠੀਕ ਹੈ, ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ, ਠੀਕ ਹੈ। ਇਹ ਚੀਜ਼ਾਂ ਨੂੰ ਅਪਣਾਓ ਤਾਂ ਬਹੁਤ ਵਧੀਆ ਰਹੋਗੇ ਜ਼ਿੰਦਗੀ 'ਚ।